ਉਹ ਚਲੋ ਪ੍ਰਮਾਤਮਾ ਨੇ ਸੇਰੀ ਸਾਨੂੰ ਛੋਟੇ ਰੂਪ 'ਚ ਵਾਪਸ ਕਰਤੀ, ਠੀਕ ਹੈ। ਪਰ ਇਹ ਜਿਹੜੀ ਅੱਜ ਖੁਸ਼ੀ ਹੈ, ਇਹ ਵੀ ਬਹੁਤ ਖੁਸ਼ੀ ਹੈ। ਜਿਹੜਾ ਗਮ ਹੈ ਦੇਖੋ, ਉਹ ਤਾਂ ਅਸੀਂ ਭੁਲਾ ਨਹੀਂ ਸਕਦੇ, ਠੀਕ ਹੈ। ਪਰ ਜਿਹੜੀ ਅੱਜ ਸਾਨੂੰ ਪ੍ਰਮਾਤਮਾ ਨੇ ਦੁਬਾਰਾ ਖੁਸ਼ੀ ਦਿੱਤੀ ਹੈ, ਇਹ ਤੋਂ ਅਸੀਂ ਬਹੁਤ ਖੁਸ਼ ਹਾਂ।
ਪਹਿਲੀ ਲੋਹੜੀ ਹੈ?
ਪਹਿਲੀ ਲੋਹੜੀ ਹੈ, ਪਹਿਲੀ। ਪਿਛਲੇ ਸਾਲ ਵੀ ਮੈਂ ਲੋਹੜੀ ਪਾ ਕੇ ਗਈ ਸੀ, ਇਹੀ ਪਰਮਾਤਮਾ ਥੱਲੇ ਅਰਦਾਸ ਕਰਕੇ ਗਈ ਸੀ ਵੀ ਮੇਰਾ ਵਾਹਿਗੁਰੂ ਮੇਰੇ ਸ਼ੁਭ ਨੂੰ ਵਾਪਸ ਕਰ ਦਿਓ। ਮੇਰੀ ਵਾਹਿਗੁਰੂ ਨੇ ਸੁਣ ਲਈ, ਮੇਰਾ ਸ਼ੁਭ ਵਾਪਸ ਆ ਗਿਆ। ਬਹੁਤ ਖੁਸ਼ ਹਾਂ। ਖੁਸ਼ੀਆਂ ਦੇ ਵੀ ਲਫ਼ਜ਼ ਬਹੁਤ, ਮਤਲਬ ਜਿੰਨੇ ਵੀ ਅਸੀਂ ਕਹੀਏ, ਓਨੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ।
ਪਹਿਲੀ ਵਾਰ ਕਈ ਲੋਕਾਂ ਨੇ ਸ਼ੁਭ ਨੂੰ ਦੇਖਿਆ, ਛੋਟੇ ਸ਼ੁਭ ਨੂੰ।
ਹਾਂ।
ਤੇ ਬੜੀ ਖੁਸ਼ੀ ਲੱਗ ਰਹੀ ਹੈ।
ਬਹੁਤ ਖੁਸ਼ੀ ਰਾਜੇ, ਅਸੀਂ ਤਾਂ ਹੁਣ ਪਹਿਲਾਂ ਤਾਂ ਸੁੱਖਾਂ ਸੁੱਖ ਕੇ ਲੈਤਾ, ਹੁਣ ਅਸੀਂ ਇਹਨੂੰ ਦਿਨੋਂ ਦਿਨ ਆਏਂ ਦੇਖਦੇ ਵੀ ਛੇਤੀ ਛੇਤੀ ਵੱਡਾ ਹੋਵੇ, ਅਸੀਂ ਉਹਦੇ ਜਿੱਡਾ ਹੀ ਕਰ ਲਈਏ, ਹੈ ਨਾ। ਪਰਮਾਤਮਾ ਕਰੂਗਾ, ਹੈ ਨਾ।
ਗੱਲ ਕਰਦੇ ਹਾਂ।
ਤੇ ਰਾਜੇ ਬਸ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦੇ ਹਾਂ ਅਸੀਂ ਤਾਂ। ਪਰ ਅੱਜ ਤੱਕ ਮੈਂ ਕੁਛ ਨਹੀਂ ਬੋਲੀ, ਅੱਜ ਮੈਂ ਖੁਸ਼ੀ 'ਚ ਬੋਲ ਰਹੀ ਹਾਂ ਵੀ ਮੇਰੀ ਵਾਹਿਗੁਰੂ ਨੇ ਸੁਣ ਲਈ, ਇਹਦੀ ਲੰਬੀ ਉਮਰ ਕਰੇ। ਪਰ ਉਹ ਜਿਹੜਾ ਸਾਨੂੰ ਗਮ ਹੈ ਨਾ, ਉਹ ਤਾਂ ਸਾਨੂੰ ਗਮ ਹੈਗਾ ਹੀ ਹੈਗਾ।
ਕਿਤੇ ਨਾ ਕਿਤੇ ਉਸ ਗਮ ਨੂੰ
ਉਹ ਗਮ ਤਾਂ ਸਾਨੂੰ ਜ਼ਿੰਦਗੀ ਭਰ ਹੀ ਨਹੀਂ ਆਉਂਦਾ ਸਾਡੇ ਸਾਹਾਂ 'ਚ ਵੀ। ਮੈਨੂੰ ਐਂ ਲੱਗਦਾ ਵੀ ਸਾਡੇ ਮਰਿਆਂ ਦੇ ਵੀ ਨਹੀਂ ਮੱਚਣਾ ਉਹ, ਹੈ ਨਾ, ਠੀਕ ਹੈ। ਪਰ ਜਿਹੜੀ ਅੱਜ ਖੁਸ਼ੀ ਸਾਨੂੰ ਪਰਮਾਤਮਾ ਨੇ ਵਾਪਸ ਦਿੱਤੀ ਹੈ, ਅਸੀਂ ਵਾਹਿਗੁਰੂ ਦਾ ਇਹ ਵੀ ਸ਼ੁਕਰਾਨਾ ਕਰਦੇ ਹਾਂ।
ਸਿੱਧੂ ਦੇ ਪ੍ਰਸ਼ੰਸਕਾਂ ਨੂੰ ਕੀ ਕਹੋਗੇ, ਅੱਜ ਪੂਰੇ ਦੇਸ਼ 'ਚ ਲੋਹੜੀ
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿੱਥੇ ਜਿੱਥੇ ਵੀ ਲੋਹੜੀ ਮਨਾ ਰਹੇ ਨੇ। ਪਹਿਲਾਂ ਸਾਰੇ ਲੋਕਾਂ ਦੀਆਂ ਦੁਆਵਾਂ ਨਾਲ ਹੀ ਸ਼ੁਭ ਵਾਪਸ ਆਇਆ ਹੈਗਾ। ਜੇ ਅਸੀਂ ਕਹੀਏ ਵੀ ਇੱਕ ਦੇ ਵਾਪਸ ਆਇਆ, ਇੱਕ ਦੇ ਬੋਲਣ ਨਾਲ ਵਾਪਸ ਆਇਆ, ਇੱਕ ਦੇ ਨਾਲ ਨਹੀਂ। ਦੇਸਾਂ ਵਿਦੇਸਾਂ 'ਚ ਬੈਠਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵੀ ਮਤਲਬ ਰੋਜ਼ਾਨਾ ਹੀ ਅਰਦਾਸਾਂ ਕਰਦੇ ਸੀਗੇ ਸਾਰੇ, ਸਭ ਦੀਆਂ ਅਰਦਾਸਾਂ ਪੂਰੀਆਂ ਹੋ ਗਈਆਂ।
ਨਵਾਂ ਗੀਤ ਵੀ ਆ ਰਿਹਾ ਜੀ ਸਿੱਧੂ ਦਾ।
ਨਵਾਂ ਗੀਤ ਆ ਰਿਹਾ, ਸਾਨੂੰ ਖੁਸ਼ੀ ਹੈ, ਉਹਦੀ ਬਹੁਤ ਖੁਸ਼ੀ ਹੈ। ਤੇ ਪ੍ਰਮਾਤਮਾ ਇਹਨੂੰ ਲੰਬੀ ਉਮਰ ਕਰੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਮੇਰੀ ਉਮਰ ਸ਼ੁਭ ਨੂੰ ਲਾ ਦੇ, ਬਸ ਇਹਨੂੰ ਵੱਡਾ ਹੋਇਆ ਵੇਖੀਏ ਅਸੀਂ, ਜਿਹੜੇ ਸੁਪਨੇ ਉਹਦੇ ਪੂਰੇ ਕਰਨੇ ਸੀ, ਅਸੀਂ ਤੇ ਪੂਰੇ ਕਰੀਏ।
ਤੁਸੀਂ ਛੋਟੇ ਸਿੱਧੂ ਨੂੰ ਵੀ ਗੋਦੀ 'ਚ ਖੜਾਇਆ, ਇਹ ਤੋਂ ਪਹਿਲਾਂ ਵੱਡਾ ਸਿੱਧੂ ਸੀਗਾ, ਉਹ ਵੀ ਗੋਦੀ 'ਚ ਖੜਾਇਆ, ਕਿਵੇਂ ਲੱਗਦਾ ਕੀ?
ਹਾਂ, ਇਹਨੂੰ ਵੀ ਬਹੁਤ, ਉਹ ਤਾਂ ਤੁਹਾਨੂੰ ਮੈਂ ਦੱਸੀ ਜਾਂਦੀ ਹਾਂ ਪਹਿਲਾਂ ਵੀ ਉਹ ਪਲ ਤਾਂ ਜਿਹੜੇ ਸਾਡੇ ਦੁੱਖ ਵਾਲੇ ਨੇ, ਉਹ ਤਾਂ ਦੁੱਖ ਨਾਲ ਹੀ ਨੇ ਸਾਡੇ। ਉਹਨੂੰ ਵੀ ਅਸੀਂ ਬਹੁਤ ਉਂਗਲਾਂ ਨਾਲ ਮਿਣ ਮਿਣ ਹੀ ਵੱਡਾ ਕੀਤਾ ਸੀ, ਪਰ ਹੁਣ ਇਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਵੱਡਾ ਕਰਨਾ, ਪਰਮਾਤਮਾ ਨੇ ਵੱਡਾ ਕਰਨਾ। ਪਰ ਜਿਹੜੀ ਖੁਸ਼ੀ ਸਾਨੂੰ ਅੱਡ ਹੈ, ਅੱਜ ਸਾਡੀ ਵਾਪਸ ਕਰਤੀ ਖੁਸ਼ੀ।
ਸਿੱਧੂ ਨੇ ਹਮੇਸ਼ਾ ਹੀ ਜਿਉਂਦੇ ਵੀ ਕਿਹਾ ਵੀ ਸਿੱਧੂ ਕਦੇ ਵੀ ਮੁੱਕੇਗਾ ਨਹੀਂ। ਅੱਜ ਉਹਦੇ ਛੋਟੇ ਭਰਾ ਨੇ ਆ ਕੇ
ਦਿਨੋਂ ਦਿਨ, ਦਿਨੋਂ ਦਿਨ ਉਹਦੀ ਤਰੱਕੀ ਵੱਧਦੀ ਜਾਊ। ਅਸੀਂ ਕਹਿੰਦੇ ਜਿਹੜੇ ਸੁਪਨੇ ਪੂਰੇ ਨਹੀਂ ਕਰ ਸਕਿਆ, ਹੁਣ ਸਾਡੇ ਸੁਪਨੇ ਪੂਰੇ ਕਰੇ।
ਬਿਲਕੁਲ।
ਬਿਲਕੁਲ, ਅਸੀਂ ਖੁਸ਼ ਵੀ ਹਾਂ, ਬਹੁਤ ਚੜ੍ਹਦੀ ਕਲਾ ਹੈਗੀ ਸਾਰਾ। ਅਸੀਂ ਖੁਸ਼ ਹਾਂ, ਨਗਰ ਦੇ ਸਾਰੇ ਬੈਠੇ ਮਨਾ ਰਹੇ ਹਾਂ, ਸਾਰੇ ਰਲ ਮਿਲ ਕੇ ਲੋਹੜੀ।
ਇੱਕ ਪਾਸੇ ਗਮਾਂ ਦਾ ਮਾਹੌਲ ਸੀ ਤੇ ਅੱਜ ਖੁਸ਼ੀਆਂ ਜਿਹੜੀਆਂ ਪਰਤੀਆਂ ਨੇ ਤੇ ਪਹਿਲੀ ਵਾਰ ਜਸ਼ਨ ਦਾ ਮਾਹੌਲ ਦੇਖਣ।
ਜਸ਼ਨ ਦਾ ਮਾਹੌਲ ਜੀ।
ਹਾਂਜੀ।
ਪਹਿਲਾਂ ਉਹ ਸਿੱਧੂ ਵੇਲੇ ਵੀ ਪਹਿਲਾਂ ਅਸੀਂ ਬਹੁਤ ਖੁਸ਼ੀਆਂ ਮਨਾਈਆਂ ਨੇ। ਤੇ ਉਦੋਂ ਪਤਾ ਤੁਹਾਨੂੰ ਪਤਾ ਹੀ ਹੈ ਵੀ ਇਦੋਂ ਪਹਿਲਾਂ ਤਾਂ ਅੱਜ ਤਾਈਂ ਉਦਾਸ ਸੀ, ਅੱਜ ਅਸੀਂ ਪੂਰਾ ਖੁਸ਼ੀ ਦਾ ਮਾਹੌਲ ਆ ਗਿਆ। ਜਿੱਦੇ ਛੋਟੇ ਸਿੱਧੂ ਨੇ ਜਨਮ ਲਿਆ, ਉਦੋਂ ਵੀ ਅਸੀਂ ਖੁਸ਼ੀਆਂ ਮਨਾਈਆਂ, ਉਦੋਂ ਵੀ ਸਾਰੇ ਇੱਥੇ ਸੀਗੇ। ਤੇ ਉਹਦੇ ਆਤਿਸ਼ਬਾਜ਼ੀਆਂ ਵਗੈਰਾ ਜੋ ਪਟਾਕੇ ਉਦੋਂ ਵੀ ਆਪਾਂ ਚਲਾਏ ਸਾਰਿਆਂ ਨੇ। ਤੇ ਉਹੀ ਅੱਜ ਜਸ਼ਨ ਅੱਜ ਬਣਿਆ ਪਿਆ।
ਫਿਰ ਤੇ ਸਿੱਧੂ ਦੀ ਤਰ੍ਹਾਂ ਜਿਵੇਂ ਸਿੱਧੂ ਜਸ਼ਨ ਮਨਾਉਂਦਾ ਹੁੰਦਾ, ਅੱਜ ਮਾਹੌਲ ਜਸ਼ਨ ਦਾ ਬਣਿਆ ਪਿਆ, ਪਹਿਲੀ ਲੋਹੜੀ ਹੈ ਸਿੱਧੂ।
ਹਾਂ ਬਾਈ, ਵਧੀਆ ਜਸ਼ਨ, ਜਿਵੇਂ ਸਿੱਧੂ ਦਾ ਅੱਗੇ ਮਾਹੌਲ ਹੁੰਦਾ ਨਾ, ਉਵੇਂ ਹੀ ਜਸ਼ਨ ਮੰਨੀ ਜਾਂਦਾ। ਅੱਜ ਪੂਰੇ ਸਾਰੇ ਪਿੰਡ ਨੂੰ ਖੁਸ਼ੀ ਹੈਗੀ ਹਨਾ, ਸਾਰਾ ਪਿੰਡ ਆਇਆ ਬੈਠਾ ਹੈਗਾ, ਵਧੀਆ ਖੁਸ਼ੀ ਮਨਾਈ ਜਾਂਦੇ ਹੈਗੇ, ਪੂਰਾ ਚਾਅ ਚੜਿਆ ਪਿਆ ਹੈਗਾ।
ਸਿੱਧੂ ਦੇ ਫੈਨਸ ਨੂੰ ਕੀ ਕਹੋਗੇ? ਨਵਾਂ ਗੀਤ ਵੀ ਆ ਰਿਹਾ ਸੁਣਨ ਚ ਆਇਆ।
ਹਾਂ, ਨਵਾਂ ਗਾਣਾ ਆ ਰਿਹਾ, ਬਹੁਤ ਜਲਦੀ ਆ ਰਿਹਾ ਗਾਣਾ। ਤੇ ਸਿੱਧੂ ਦੇ ਫੈਨਸਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਹੁਤ ਜਲਦੀ ਤੋਂ ਜਲਦੀ ਗਾਣਾ ਆ ਰਿਹਾ ਹੈਗਾ ਤੇ ਤੁਹਾਡਾ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਨੇ।